ਪੰਜਾਬੀ ਫਾਰਮਰ ਗਰਲ ਯਾਨੀ ਕਿ Meku dhillon, ਜਿਸ ਦਾ ਕਿ ਕੁਝ ਦਿਨ ਪਹਿਲਾਂ ਵਿਆਹ ਹੋਇਆ ਸੀ ਤੇ ਉਹਨੇ ਕੁਝ ਦਿਨ ਪਹਿਲਾਂ ਕੁਝ ਸਟੋਰੀਆਂ ਪਾਈਆਂ, ਜਿਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਨੇ ਉਹਨਾਂ ਨੂੰ ਮੈਸੇਜ ਕੀਤਾ ਕਿ ਤੁਸੀਂ ਇੰਨੇ ਸੈਡ ਕਿਉਂ ਦਿਖ ਰਹੇ ਹੋ। ਜਿਸ ਤੋਂ ਬਾਅਦ Meku dhillon ਨੇ ਇੱਕ ਵੀਡੀਓ ਵੀ ਜਾਰੀ ਕੀਤੀ ਤੇ ਵੀਡੀਓ ਜਾਰੀ ਕਰਕੇ ਕੁਝ ਗੱਲਾਂ ਕਹੀਆਂ। ਪਹਿਲਾਂ ਤਾਂ ਆਓ ਤੁਸੀਂ ਵੀ ਦੇਖੋ ਉਹਨਾਂ ਨੇ ਵੀਡੀਓ ਕਿਹੜੀ ਜਾਰੀ ਕੀਤੀ, ਬਾਕੀ ਗੱਲ ਕਰਦੇ ਹਾਂ ਬਾਅਦ 'ਚ।
ਯਾਰ, ਸਾਰੇ ਪੁੱਛੀ ਜਾਂਦੇ ਨੇ ਹਨਾ ਵੀ ਦੀਦੀ ਕੀ ਹੋਇਆ, ਵੀ ਤੁਸੀਂ ਸੈਡ ਸਟੋਰੀਆਂ ਪਾਈ ਜਾਂਦੇ ਹੋ ਜਾਂ ਕੁਝ ਵੀ। ਹਜੇ ਮੈਨੂੰ ਵੀ ਨਹੀਂ ਪਤਾ ਯਾਰ ਵੀ ਕੀ ਹੋਇਆ। ਸੋ ਪਲੀਜ਼ ਹਜੇ ਕੋਈ ਵੀ ਡਿਸਟਰਬ ਨਾ ਕਰੋ ਵੀ ਕੀ ਹੋਇਆ, ਕੀ ਨਹੀਂ ਹੋਇਆ। Everything is okay. ਜਿਵੇਂ ਵੀ ਮੈਂ, ਹਾਂ, ਮੈਂ ਇਨ ਫਿਊਚਰ ਕੁਛ ਦਿਨਾਂ ਤੱਕ ਜਾਂ ਜਿੱਦਾਂ ਵੀ ਲਾ ਲਓ, ਹਜੇ ਮੈਂ ਵੀ ਬਲੈਂਕ ਆ, ਮੈਨੂੰ ਵੀ ਕੁਝ ਨਹੀਂ ਪਤਾ। ਮੈਂ ਸ਼ੇਅਰ ਜ਼ਰੂਰ ਕਰੂੰ ਤੁਹਾਡੇ ਸਭ ਨਾਲ, ਬਟ ਫਿਲਹਾਲ ਨਹੀਂ ਪਤਾ।
ਇਸ ਵੀਡੀਓ ਨੂੰ ਦੇਖ ਕੇ ਲੋਕਾਂ ਨੇ ਹੋਰ ਕਾਫੀ ਮੈਸੇਜ ਕੀਤੇ ਤੇ ਮੈਕੂ ਨੇ ਇੱਕ ਹੋਰ ਸਟੋਰੀ ਪਾ ਕੇ ਲਿਖਿਆ ਕਿ ਹਾਂਜੀ, ਸਾਰੇ ਪੁੱਛੀ ਜਾਂਦੇ ਆ ਕੀ ਹੋਇਆ, ਕੀ ਹੋਇਆ, ਸਭ ਕੁਝ ਠੀਕ ਹੈ, ਕੁਝ ਨਹੀਂ ਹੋਇਆ। ਸਾਰਾ ਕੁਝ ਆਪਾਂ ਇੱਕ ਵੀਡੀਓ ਜਾਂ ਪ੍ਰੋਪਰ ਇੰਟਰਵਿਊ 'ਚ ਕਲੀਅਰ ਕਰਾਂਗੇ ਇੱਕ ਦੋ ਦਿਨਾਂ ਤੱਕ। ਵਾਹਿਗੁਰੂ ਮਿਹਰ ਕਰੇ, ਸਭ ਕੁਝ ਵਧੀਆ, ਐਵੇਂ ਦਾ ਕੁਝ ਨਹੀਂ ਹੋਇਆ, ਆਲ ਓਕੇ ਆ ਗਾਇਜ਼। ਬਾਕੀ ਤੁਸੀਂ ਦੱਸਿਓ ਕਿ Meku dhillon ਨੇ ਵੀਡੀਓ ਕਿਉਂ ਸ਼ੇਅਰ ਕੀਤੀ ਹੋਏਗੀ, ਕਿ ਇਹਨੂੰ ਖੁਦ ਨੂੰ ਨਹੀਂ ਪਤਾ ਅਜੇ ਤੱਕ ਕੀ ਹੋਇਆ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕੀ ਗੱਲ ਹੋ ਸਕਦੀ ਹੈ। ਧੰਨਵਾਦ ਜੀ।